Jagbani TV ਦੇਖ ਰਹੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਅੱਜ ਕੱਲ੍ਹ ਕਹਿ ਲਈਏ ਵੀ ਹਰ ਇਨਸਾਨ ਹੈ ਜਿਹੜਾ ਉਹ ਬਿਮਾਰੀਆਂ ਤੋਂ ਪੀੜਿਤ ਹੈ। ਕਿਸੇ ਨੂੰ ਕੋਈ ਬਿਮਾਰੀ ਤੇ ਕਿਸੇ ਨੂੰ ਕੋਈ ਬਿਮਾਰੀ ਘੇਰੀ ਬੈਠੀ ਹੈ ਤੇ ਕਹਿ ਲਈਏ ਵੀ ਅੱਧੀ ਜ਼ਿੰਦਗੀ ਉਹਨਾਂ ਦੀ ਬਿਮਾਰੀ ਦੇ ਵਿੱਚ ਹੀ ਲੰਘ ਜਾਂਦੀ ਹੈ। ਅੱਜ ਅਸੀਂ ਪਹੁੰਚੇ ਹਾਂ ਲੁਧਿਆਣੇ ਜ਼ਿਲ੍ਹੇ ਦੇ ਡੇਹਲੋਂ ਦੇ ਨੇੜੇ ਪਿੰਡ ਨੰਗਲਾਂ ਦੇ ਵਿੱਚ, ਤੇ ਜਿੱਥੇ ਤੁਹਾਨੂੰ ਵੀ ਇੱਕ ਚੀਜ਼ ਦੇਖ ਕੇ ਹੈਰਾਨੀ ਹੋਊਗੀ ਵੀ ਇੱਥੇ ਲੋਕਾਂ ਦਾ ਇੰਨਾ ਇਕੱਠ ਹੋ ਜਾਂਦਾ ਸ਼ਨੀਵਾਰ ਅਤੇ ਐਤਵਾਰ ਨੂੰ ਕਿ ਦੂਰੋਂ ਦੂਰੋਂ ਲੋਕ ਨੇ ਜਿਹੜੇ ਉਹ ਇੱਥੇ ਪਹੁੰਚਦੇ ਨੇ। ਅਸੀਂ ਪਹੁੰਚੇ ਹਾਂ ਜੀ ਅੱਜ ਨੰਗਲਾਂ ਦੇ ਵਿੱਚ ਸੁਖਦੇਵ ਸਿੰਘ ਜੀ ਤੇ ਜਿਹੜੇ ਸਰਵਾਈਕਲ ਦਾ ਹਥੌਲਾ ਕਰਦੇ ਨੇ ਜੀ, ਤੇ ਬਹੁਤ ਜ਼ਿਆਦਾ ਦੂਰੋਂ ਦੂਰੋਂ ਲੋਕ ਆਉਂਦੇ ਨੇ ਤੇ ਉਹਨਾਂ ਦਾ ਮੰਨਣਾ ਵੀ ਇਹਨਾਂ ਦਾ ਹਥੌਲਾ ਕਰਨ ਤੋਂ ਬਾਅਦ ਉਹਨਾਂ ਦਾ ਜਿਹੜਾ ਸਰਵਾਈਕਲ ਹੈ ਉਹ ਦੂਰ ਹੋ ਜਾਂਦਾ। ਤੇ ਆਓ ਗੱਲਬਾਤ ਵੀ ਕਰਦੇ ਆ ਉਹਨਾਂ ਦੇ ਨਾਲ ਤੇ ਕਿੱਦਾਂ ਦਾ ਇਹ ਕੀ ਕਰਾਮਾਤ ਹੈ, ਕਿੱਦਾਂ ਦਾ ਇਹਦੇ ਵਿੱਚ ਲੋਕਾਂ ਦਾ ਹੁੰਗਾਰਾ ਮਿਲਿਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਸੁਖਦੇਵ ਸਿੰਘ ਹੈ ਜੀ ਤੁਹਾਡਾ ਨਾਮ?
ਹਾਂ, ਸੁਖਦੇਵ ਸਿੰਘ ਆ ਜੀ।
ਤੇ ਸਾਨੂੰ ਮਤਲਬ ਕਈ ਲੋਕਾਂ ਨੇ ਦੱਸਿਆ ਵੀ ਤੁਸੀਂ ਦਾਤਰੀ ਦੇ ਨਾਲ ਹਥੌੜਾ ਕਰਕੇ ਜੀ ਕਹਿ ਲਈਏ ਵੀ ਲੋਕਾਂ ਦਾ ਸਰਵਾਈਕਲ ਦੂਰ ਕਰ ਦਿੰਦੇ ਹੋ ਜੀ।
ਦੂਰ ਕਰਦੇ ਆ ਜੀ, ਹੁਣ ਤਾਂ ਸਮਝ ਲਓ ਗਰੰਟੀ ਹੋਈ ਆ ਇੱਕ ਕਿਸਮ ਦੀ।
ਠੀਕ ਹੈ ਜੀ।
ਗਰੰਟੀ ਆ ਜਾਂਦੀ ਇਹ ਚੀਜ਼ ਦੀ। ਸਿਰ ਦੁਖਦਾ, ਕੋਈ ਮਾਈਗ੍ਰੇਨ ਆ, ਗਰਦਨ ਆ ਜਿੰਨੀ ਮਰਜ਼ੀ ਢੂਹੀ ਆ, ਕੋਈ ਲੱਤ ਦੁਖਦੀ ਆ, ਬਾਂਹ ਦੁਖਦੀ ਆ, ਮਤਲਬ ਸਰੀਰ ਦਾ ਕੋਈ ਵੀ ਅੰਗ ਆ, ਬੱਖੀ ਚੋਂ ਦਰਦ ਨਹੀਂ ਜਾਂਦਾ ਡਾਕਟਰਾਂ 'ਤੇ, ਉਹ ਵੀ ਦਰਦ ਜਾਂਦਾ ਆਪਣੇ ਹਰ ਇੱਕ ਚੀਜ਼ ਦਾ।
ਹੂੰ ਹੂੰ ਤੇ ਸੁਖਦੇਵ ਜੀ,
ਹਾਂ, ਸਾਰੇ ਸਰੀਰ ਦਾ ਹੀ ਲਾ ਲਓ ਜਾਂਦੀ ਮਤਲਬ ਹੁਣ ਤਾਂ ਜੇ ਕੋਈ ਮੇਰਾ ਵੀਰ ਭਾਈ ਰਹਿੰਦਾ ਵੀ ਆ, ਬੇਸ਼ੱਕ ਗਰੰਟੀ ਨਾਲ ਆ ਕੇ ਕੰਮ ਕਰਾ ਸਕਦਾ ਇਹ।
ਸੁਖਦੇਵ ਜੀ, ਅਸਲ ਦੇ ਵਿੱਚ ਇਹ ਬਕਸਾ ਹੈ ਜੀ ਜਾਂ ਕਿੱਦਾਂ ਕੋਈ ਕਲਾ ਹੈ, ਕੀ ਚੀਜ਼ ਹੈ ਇਹ?
ਇਹ ਹੁਣ ਨਹੀਂ, ਬਖਸ਼ ਹੀ ਆ ਇਹ, ਪੀੜ੍ਹੀ ਦਰ ਪੀੜ੍ਹੀ ਦਾ ਹੀ ਚੱਲਦਾ ਆਉਂਦਾ ਕੰਮ।
ਠੀਕ ਹੈ ਜੀ।
ਇਹ ਸਾਡੇ ਗੋਤ ਨੂੰ ਹੀ ਬਖਸ਼ ਹੋਈ ਸੀਗੀ।
ਤੇ ਕਿਹੜੇ ਗੋਤ ਨੂੰ ਬਕਸਾ ਹੈ? ਇਹ ਸੁਣਨ ਦੇ ਵਿੱਚ ਹੈ ਵੀ ਨੰਗਲਾਂ ਪਿੰਡ ਦੇ ਵਿੱਚ ਖਾਸ ਇੱਕ ਗੋਤ ਹੈ ਜੀ, ਉਹਨੂੰ ਬਕਸਾ ਹੈ, ਸਰਾਮ ਗੋਤ ਨੂੰ
ਸਰਾਮ, ਸਰਾਮ। ਹਾਂ, ਮੰਮੇ ਨਾਲ ਇੱਕ ਸਰਾਮ ਵੀ ਆ, ਇਹ ਸਰਾਮ ਆ, ਮੰਮੇ ਦੇ ਨਾਲ ਆ ਇਹ।
ਜੀ। ਠੀਕ ਹੈ ਜੀ।
ਇਹ ਗੋਤ ਨੂੰ ਬਖਸ਼ ਹੋਈ ਸੀ। ਇਹ ਗੋਤ ਦਾ ਬਹੁਤ ਘੱਟ ਹੀ ਬੰਦਾ ਮਿਲੂ ਤੁਹਾਨੂੰ, ਆਸ ਪਾਸ ਪਤਾ ਕਰ ਲਿਓ ਕਿਤੇ, ਸਰਾਉਂ ਤਾਂ ਮਿਲ ਸਕਦੇ ਆ, ਸਰਾਮ ਦਾ ਨਹੀਂ ਮਿਲ ਸਕਦਾ।
ਠੀਕ ਹੈ।
ਆਪਣੇ ਨੇ ਦੋ ਚਾਰ ਘਰ ਬਸ ਇੱਥੇ ਜਿਹੜੇ ਹੈਗੇ ਉਹ।
ਤੇ ਕਿੰਨੇ ਕੁ ਸਮੇਂ ਤੋਂ ਤੁਸੀਂ ਕਰ ਰਹੇ ਹੋ ਮਤਲਬ ਇਹ?
ਆਹ ਦੇਖੋ, ਇਹਨਾਂ ਦੀ ਸਾਰੀ ਉਮਰ ਲੰਘ ਗਈ ਕਰਦਿਆਂ ਦੀ।
ਠੀਕ ਹੈ
ਜਾਂ ਜਾਣ ਦੀ ਥੋੜ੍ਹਾ ਹੁੰਦਾ ਜੀ, ਜਿਵੇਂ ਕਿਸੇ ਨੇ ਵਜਨ ਚੱਕ ਲਿਆ ਜਾਂ ਕਿਸੇ ਨੇ ਗੋਹੇ ਦੀ ਟੋਕਰੀ ਭਾਰੀ ਚੱਕ ਲਈ, ਉਹ ਹਿਸਾਬ ਨਾਲ ਹੁੰਦਾ ਸੀ, ਜਾਂ ਲੋਕ ਕਰਾਉਂਦੇ ਤਾਂ ਚਿਰ ਦੇ ਹੀ ਆਉਂਦੇ ਨੇ।
ਜੀ। ਠੀਕ ਹੈ ਜੀ।
ਮਤਲਬ ਹੁਣ ਤਾਂ ਇੰਨਾ ਹੋਣ ਲੱਗ ਗਿਆ ਬਈ ਪਤਾ ਹੀ ਨਹੀਂ ਕਿੰਨੀ ਕੁ ਦੁਨੀਆ ਆਉਂਦੀ ਆ।
ਤੇ ਹੁਣ ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਬਿਮਾਰੀ ਵੱਧ ਗਈ ਜੀ ਇਹ ਚੀਜ਼ ਦੀ।
ਆਰਾਮ ਜਾਣ ਦੀ ਗਾਰੰਟੀ ਨਾ ਹੁੰਦਾ। ਵੱਧ ਗਈ ਹੁਣ, ਕੁਛ ਤਾਂ ਫੋਨਾਂ ਨਾਲ, ਕੁਛ ਖਾਣੇ ਦਾਣੇ ਵੀ ਮਾੜੇ ਹੋ ਗਏ ਨਾ, ਪਹਿਲਾਂ ਵਰਗੀਆਂ ਖੁਰਾਕਾਂ ਵੀ ਨਹੀਂ ਰਹੀਆਂ।
ਹੂੰ
ਹੁਣ ਤਾਂ ਅਗਲੇ ਦੇ ਸਾਰੇ ਸਰੀਰ 'ਚ ਹੀ ਦਰਦ ਆ।
ਹੂੰ
ਅੱਗੇ ਤਾਂ ਇੱਥੋਂ ਨਾੜ ਹੁੰਦੀ ਸੀ ਇੱਕ ਅੱਧੀ ਜਾਂ ਦੋ ਹੁੰਦੀਆਂ ਸੀ ਲਾ ਲਓ, ਹੁਣ ਤਾਂ ਸਾਰਾ ਸਰੀਰ ਹੀ ਆ।
ਹੂੰ। ਠੀਕ ਹੈ।
ਮਤਲਬ ਸਿਰ ਤੋਂ ਲੈ ਕੇ ਪੈਰਾਂ ਤੱਕ ਹੀ ਕਹਿੰਦਾ ਅਗਲਾ ਆ ਕੇ। ਕਿਸੇ ਕਿਸੇ ਦੇ ਅੱਧਾ ਅੱਧਾ ਘੰਟਾ ਵੀ ਥੋੜਾ ਕਰਨ ਨੂੰ ਲੰਘ ਜਾਂਦਾ।
ਤੇ ਇਹ ਪਤਾ ਕਿਵੇਂ ਲੱਗਦਾ ਜੀ ਵੀ ਸਰਵਾਈਕਲ ਹੀ ਹੈ?
ਸਾਰੀ ਟੂਹੀ ਲੱਤਾਂ।
ਕਿਉਂਕਿ
ਕਈਆਂ ਨੂੰ ਊਂ ਵੀ ਨਾੜਾਂ ਦੁਖਣ ਲੱਗ ਜਾਂਦੀਆਂ ਨੇ ਬਿਨਾਂ ਸਰਵਾਈਕਲ ਤੋਂ ਵੀ।
ਠੀਕ ਹੈ, ਠੀਕ ਹੈ,
ਕਈਆਂ ਨੂੰ ਸਰਵਾਈਕਲ ਹੋ ਜਾਂਦਾ, ਪੱਕ ਜਾਂਦਾ, ਜਿਵੇਂ ਜ਼ਿਆਦਾ ਟਾਈਮ ਲੰਘ ਗਿਆ ਫਿਰ ਉਹ ਤਾਂ ਸਰਵਾਈਕਲ ਬਣ ਜਾਂਦਾ, ਫਿਰ ਮਾਈਗ੍ਰੇਨ ਗਾਹਾਂ ਬਣ ਜਾਂਦਾ, ਡਬਲ ਹੋ ਜਾਂਦਾ ਕੰਮ, ਫਿਰ ਸਿਰ ਨੂੰ ਵੀ ਹੋ ਜਾਂਦਾ, ਮੱਥਾ, ਅੱਖਾਂ, ਹਰ ਚੀਜ਼ ਨੂੰ ਹੋ ਜਾਂਦਾ।
ਠੀਕ ਠੀਕ ਹੈ
ਕਿਸੇ ਦੀਆਂ ਊਂ ਨਾੜਾਂ ਦੁਖਣ ਲੱਗ ਜਾਂਦੀਆਂ ਨੇ ਅਤੇ ਉਹ ਨਾੜਾਂ ਤੱਕ ਹੀ ਬਿਹਤਰ ਰਹਿ ਜਾਂਦਾ ਜੇ ਜਦੇ ਜਦੇ ਹੋ ਜਾਵੇ, ਨਹੀਂ ਪੱਕ ਕੇ ਤਾਂ ਫਿਰ ਸਰਵਾਈਕਲ ਦਾ ਵੀ ਗਾਹਾਂ ਦੀ ਗਾਹਾਂ ਬਣੀ ਜਾਂਦਾ।
ਜੀ।
ਜਿਵੇਂ ਸਿਰ ਹੋ ਗਿਆ, ਮਾਈਗ੍ਰੇਨ, ਸਾਰੇ ਸਰੀਰ 'ਚ ਹੀ। ਇੱਥੋਂ ਤੁਰਨਾ ਇਹਨੇ ਇਹ ਚੈਕ ਤੋਂ, ਇੱਥੋਂ ਤੁਰ ਕੇ ਆਹ ਚੀਜ਼ਾਂ, ਆਹ, ਫਿਰ ਹੌਲੀ ਹੌਲੀ ਬਾਂਹ 'ਚ, ਫਿਰ ਹੌਲੀ ਹੌਲੀ ਢੂਹੀ 'ਚ, ਫਿਰ ਹੌਲੀ ਹੌਲੀ ਥੱਲੇ ਲੱਤਾਂ 'ਚ, ਲੱਤਾਂ 'ਚ, ਗੋਡਿਆਂ 'ਚ, ਪੈਰਾਂ 'ਚ, ਹੱਥਾਂ 'ਚ, ਹਰ ਚੀਜ਼ 'ਚ ਹੀ ਹੋ ਜਾਂਦਾ ਹੁਣ ਇਹ।
ਠੀਕ ਹੈ ਜੀ। ਜੀ ਜੀ ਜੀ। ਠੀਕ ਹੈ। ਅੱਛਾ, ਇੱਕ ਗੱਲ ਦੇਖਣ ਨੂੰ ਇਹ ਮਿਲਦੀ ਹੈ ਕਿ ਇਹ ਜ਼ਿਆਦਾ ਜਿਹੜਾ ਸਰਵਾਈਕਲ ਦਾ ਇਹ ਲੇਡੀਜ਼ ਨੂੰ ਕਿਉਂ ਹੁੰਦਾ ਹੈ?
ਬੁੜੀਆਂ ਨੂੰ ਜ਼ਿਆਦਾ, ਲੇਡੀ ਨੂੰ ਜ਼ਿਆਦਾ। ਹਾਂ, ਬੰਦਿਆਂ ਨੂੰ ਹੈਗਾ, ਬੰਦਿਆਂ ਨੂੰ ਜਾਣੀ ਦੀ ਘੱਟ ਆ, ਲੇਡੀਜ਼ ਨੂੰ ਜ਼ਿਆਦਾ।
ਠੀਕ ਹੈ,
ਲੇਡੀਜ਼ ਨੂੰ ਤਾਂ ਮੇਰਾ ਖਿਆਲ ਆ 100 'ਚੋਂ 70% ਨੂੰ ਹੋਊ, 30% ਮਸਾਂ ਹੀ ਬਚੀਆਂ ਹੋਣਗੀਆਂ ਵਿਚਾਰੀਆਂ।
ਠੀਕ ਹੈ।
70% ਤੱਕ ਤਾਂ ਹੋਊ, ਕਿਉਂ ਅਸੀਂ ਕਰ ਚੁੱਕੇ ਹਾਂ। 5-4 ਸਾਲ 'ਚ ਇਹਨਾਂ 'ਚ ਲੱਖਾਂ ਦੇ ਹਿਸਾਬ ਨਾਲ ਲੋਕਾਂ ਨੂੰ ਆਰਾਮ ਆ ਗਿਆ, ਉਹ ਦੇਖ ਲਾ, ਹਜ਼ਾਰਾਂ 'ਚ ਨਹੀਂ, ਲੱਖਾਂ 'ਚ।
ਸੁਖਦੇਵ ਜੀ, ਕਹਿ ਲਈਏ ਵੀ ਬਹੁਤ ਲੰਮਾ ਸਮਾਂ ਪਹਿਲਾਂ ਇਸੇ ਪਿੰਡ ਤੋਂ ਇੱਕ ਵੀਡੀਓ ਵਾਇਰਲ ਹੁੰਦੀ ਸੀ ਤੇ ਕਿਹਾ ਜਾਂਦਾ ਸੀ ਵੀ ਇਹ ਵੀ ਇੱਥੇ ਮੰਨਣ ਦੇ ਵਿੱਚ ਹੈ ਕਿ ਇੱਥੇ ਕਈ ਬੰਦੇ ਕਰਦੇ ਨੇ, ਉਹ ਕਹਿੰਦੇ ਵੀ ਮੈਂ ਸਭ ਤੋਂ ਪੁਰਾਣਾ ਜੀ, ਸਭ ਤੋਂ ਪੁਰਾਣਾ ਮੈਂ ਹਾਂ ਜੀ।
ਹੂੰ। ਉਹ ਨਹੀਂ ਨਹੀਂ, ਉਹ ਕਹਿਣ ਦੀਆਂ ਗੱਲਾਂ ਨੇ, ਘਰ ਤਾਂ ਆਪਣੀ ਸੀ ਉਹ ਵੀ ਜਾਣਦੀ।
ਜੀ
ਜਿਹੜਾ ਆਹ ਬਜ਼ੁਰਗ ਸੀ ਆਪਣਾ, ਆਹ ਇਹ ਸਾਰਿਆਂ ਤੋਂ ਬੜਾ ਸੀਗਾ ਇਹ ਘਰਾਂ 'ਚ।
ਜੀ। ਗੁਰਦਿਆਲ ਸਿੰਘ ਜੀ।
ਹਾਂ, ਸਾਰਿਆਂ ਤੋਂ ਬੜੇ ਇਹ ਸੀ, ਉਦੋਂ ਛੋਟੇ ਦਰਸ਼ਨ ਸਿੰਘ ਅਤੇ ਉਦੋਂ ਛੋਟੇ ਉੱਧਰ ਨੇ ਉਹ ਟੋਭੇ 'ਤੇ ਘਰ ਨੇ।
ਠੀਕ ਹੈ। ਕਿਰਪਾਲ ਸਿੰਘ, ਤਰਲੋਚਨ ਸਿੰਘ।
ਹਾਂ, ਤਰਲੋਚਨ ਕੇ ਜਾਣਦੀ 'ਚ ਪੰਜ ਚਾਰ ਘਰ ਆਪਣੇ ਸੀ ਇਹ, ਹੋਰ ਕੁਛ ਨਹੀਂ ਸੀ।
ਠੀਕ ਹੈ।
ਮਤਲਬ ਇੰਨਾ ਕੁ ਜਾਣਦੀ ਉਹ ਪਹਿਲਾਂ ਕਰਦੇ ਨਹੀਂ ਸੀ, ਜਦ ਕਿ ਇੱਥੇ ਜ਼ਿਆਦਾ ਇਕੱਠ ਕੁੱਠ ਆਪਣੇ ਹੋਣ ਲੱਗ ਗਿਆ, ਉਹ ਹੁਣ ਸਾਲ 2 ਸਾਲ ਦੇ ਕਰਨ ਲੱਗੇ ਨੇ, ਬਸ ਇੰਨਾ ਕੀ ਫਰਕ ਆ।
ਅੱਛਾ, ਇਕੱਠ ਦੀ ਗੱਲ ਕੀਤੀ ਹੈ ਤੇ ਸ਼ਨੀਵਾਰ ਐਤਵਾਰ ਨੂੰ ਸੁਣਨ ਦੇ ਵਿੱਚ ਆਇਆ ਵੀ ਇੱਥੇ ਮੇਲਾ ਭਰਿਆ ਰਹਿੰਦਾ ਜੀ।
ਹਾਂ। ਬਾਕੀ ਦਿਨ ਵੀ ਬਹੁਤ ਹੁੰਦਾ ਜਾਂਦੀ, ਸ਼ਨੀਵਾਰ ਐਤਵਾਰ, ਸ਼ਨੀ ਐਤਵਾਰ ਤਾਂ ਬਸ ਵਾਰੀ ਨਹੀਂ ਆਉਂਦੀ ਸੁਬਾਹ ਤੋਂ ਸ਼ਾਮ ਤਾਈਂ। ਬਾਕੀ ਦਿਨ ਵੀ ਉਨਾ ਹੀ ਹੁੰਦਾ ਜਾਂਦੀ, ਬਾਕੀ ਦਿਨ ਟਾਈਮ ਮਿਲ ਜਾਂਦਾ, ਘੰਟਾ 2 ਘੰਟੇ ਰੈਸਟ ਹੋ ਜਾਂਦੀ ਆ ਦੁਪਹਿਰੇ, ਸੁਬਾਹ ਸ਼ਾਮ ਫੇਰ ਉਨਾ ਹੀ ਹੁੰਦਾ।
ਹੂੰ। ਕਿੰਨੇ ਕੁ ਆ ਜਾਂਦੇ ਨੇ ਲੋਕ ਜੀ ਇਹ?
ਦੇਖ ਲਓ ਹੁਣ ਸਵੇਰ ਦੇ ਅਜੇ ਤਾਂ ਕਿੰਨੀ ਦੁਨੀਆ ਕਰਾ ਕੇ ਵੀ ਚਲੀ ਗਈ ਹੈ ਜੀ, ਉੱਥੇ ਬੈਠੇ ਦੇਖ ਲਓ ਕਿੰਨੇ ਨੇ, ਬਾਹਰ ਦੇਖ ਲਓ। ਅਜੇ ਸਵੇਰ ਦੇ ਜਾਣ ਦੀ ਤੋਂ ਦੁੱਗਣੇ ਤਾਂ ਕਰਾ ਕੇ ਚਲੇ ਗਏ ਜਿਹੜੇ ਦੋ ਦੋ ਕਰਾ ਕੇ, ਕੋਈ ਇੱਕ ਇੱਕ ਕਰਾ ਗਿਆ, ਇੰਨੇ ਹੀ ਇਦੋਂ ਦੁੱਗਣੇ ਕੱਲ੍ਹ ਹੋਣਗੇ।
ਜੀ।
ਕੱਲ੍ਹ ਵੀ ਸੁਬਾਹ ਸ਼ਾਮ ਤੋਂ 7 ਤੋਂ ਸ਼ਾਮ ਦੇ 6 ਵੱਜ ਜਾਂਦੇ ਆ, ਦੇਖ ਲਾ ਵਿੱਚ ਹੀ ਦੁਪਹਿਰਾ ਲੰਘ ਜਾਂਦਾ ਕਰਦੇ ਨੂੰ।
ਤਕਰੀਬਨ ਆ ਜਾਂਦਾ 100 150 ਬੰਦਾ ਜੀ।
ਹਾਂ, 12 ਐਤਵਾਰ 'ਚ ਤਾਂ ਹੋ ਹੀ ਜਾਂਦਾ 150 ਦਾ ਗੇੜ।
ਠੀਕ ਹੈ ਜੀ।
ਬਾਕੀ ਦਿਨ ਲਾ ਲਓ ਤੁਸੀਂ 20 50 20 50 ਇੱਥੇ ਕੁ ਖੜ੍ਹ ਜਾਂਦਾ।
ਤੇ ਇਕੱਲਾ ਹਥੌਲੇ ਹੀ ਕਰਦੇ ਹੋ ਜਾਂ ਇਹਦੇ ਨਾਲ ਕੋਈ ਦਵਾਈ ਵਗੈਰਾ ਵੀ ਹੁੰਦੀ ਹੈ?
ਨਾ ਨਾ, ਹਥੌਲਾ ਹੀ ਆ, ਗਰੰਟੀ ਆ ਬਸ।
ਠੀਕ ਹੈ।
ਹਥੌਲੇ 'ਚ ਹੀ ਸ਼ਕਤੀ ਇੰਨੀ ਆ, 2 ਘੰਟੇ 'ਚ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਹਥੌਲਾ ਹੋ ਗਿਆ।
ਕਿੰਨੇ ਕਰਵਾਉਣੇ ਪੈਂਦੇ ਨੇ ਵੀ ਆਰਾਮ ਲੈਣ ਲਈ ਜੀ?
ਆਰਾਮ ਦੀ ਖਾਤਰ ਤਾਂ ਤਿੰਨਾਂ ਨਾਲ ਵੀ ਸੈਟਿੰਗ ਹੋ ਜਾਂਦੀ ਆ।
ਠੀਕ ਹੈ।
ਜੇ ਹੁਣ ਜ਼ਿਆਦਾ ਪੁਰਾਣਾ ਫਿਰ ਆਪਦਾ 2-4 ਦਿਨ ਛੱਡ ਕੇ ਇੱਕ ਦੋ ਹੋਰ ਕਰਾ ਲਓ, ਉਹ ਬਹੁਤ ਨੇ 4-5 ਥੌਲਿਆਂ 'ਚ ਐਨ ਵਧੀਆ ਸੈਟਿੰਗ ਹੋ ਜਾਂਦੀ ਆ।
ਠੀਕ ਹੈ। ਠੀਕ ਹੈ। ਤੇ ਕੋਈ ਇਹਦੀ ਫੀਸ ਵਗੈਰਾ ਰੱਖੀ ਹੋਈ ਹੈ ਜਾਂ ਫ੍ਰੀ ਸੇਵਾ ਕਰੀ ਹੈ?
ਉਹ ਅਗਲੇ ਦੀ ਆਪਦੀ ਖੁਸ਼ੀ ਆ, ਆਪਦੀ ਖੁਸ਼ੀ ਆ ਅਗਲੇ ਦੀ, ਦੇ ਵੀ ਸਕਦਾ ਨਹੀਂ ਵੀ, ਕਹਿੰਦੇ ਨਹੀਂ ਅਸੀਂ ਕਿਸੇ ਤੇ ਮੰਗਦੇ ਨਹੀਂ ਜਾਂਦੀ, ਆਪਦੀ ਮਰਜ਼ੀ ਨਾਲ ਅਗਲਾ ਦੇਈ ਜਾਂਦਾ।
ਠੀਕ ਹੈ। ਠੀਕ ਹੈ।
ਸਰਦਾ ਹੁਣ ਸਾਰੀ ਦਿਹਾੜੀ ਖੜ੍ਹਦੇ ਵੀ ਆ, ਕਰਦੇ ਵੀ ਆ। ਹੁਣ ਸਵੇਰ ਦਾ 7 ਵਜੇ ਦਾ ਮੈਂ ਇੱਥੇ ਖੜ੍ਹਾ, ਦੇਖ ਲਾ ਸ਼ਾਮ ਹੋ ਜਾਣੀ ਆ, ਦੁਪਹਿਰਾ ਵੀ ਵਿੱਚ ਹੀ ਲੰਘ ਗਿਆ।
ਹੂੰ।
ਇਹਨਾਂ ਨੇ ਸਾਰਿਆਂ ਨੂੰ ਪੁੱਛ ਲਾ ਵੀ ਇੱਕ ਵਾਰੀ ਪਾਣੀ ਪੀਣ ਗਿਆ ਜਦ ਦਾ ਇੱਥੇ ਹੀ ਖੜ੍ਹਾ ਸਵੇਰ ਦਾ 7 ਵਜੇ ਦਾ।
ਹੂੰ।
ਉਹ ਅਗਲੇ ਲੋਕ ਸਮਝਦਾਰ ਨੇ, ਆਪੇ ਹੀ ਅਗਲਾ ਦੇ ਦੂ ਜਾਂਦਾ।
ਤੇ ਕਿੱਥੋਂ ਕਿੱਥੋਂ ਆ ਜਾਂਦੇ ਨੇ ਲੋਕ, ਕਿੱਥੋਂ ਕਿੱਥੋਂ ਆ ਜਾਂਦੇ ਆ ਜੀ?
ਅਗਲਾ ਕਹਿੰਦਾ ਡਾਕਟਰਾਂ ਦੇ ਵੀ ਦਿੰਦੇ ਆ। ਹੁਣ ਤਾਂ ਜੀ ਪੁੱਛੋ ਹੀ ਨਾ, ਹੁਣ ਤਾਂ ਯੂਪੀ ਜਾਪੀ ਸਾਰੇ ਜਗ੍ਹਾ ਤੋਂ ਆ ਗਏ।
ਠੀਕ ਹੈ।
ਬਠਿੰਡਾ, ਯੂਪੀ, ਚੰਡੀਗੜ੍ਹ, ਮੋਹਾਲੀ, ਗੜ੍ਹਸ਼ੰਕਰ, ਮੋਗਾ, ਫਰੀਦਕੋਟ, ਜਲੰਧਰ, ਅੰਮ੍ਰਿਤਸਰ, ਇੱਧਰ ਪਟਿਆਲਾ ਪਟੂਲਾ, ਹਰ ਜਗ੍ਹਾ ਤੋਂ ਹੀ ਆ ਗਏ ਜਾਣ ਦੀ। ਕੋਈ ਸ਼ਹਿਰ ਬਚਿਆ ਨਹੀਂ ਜਿੱਥੋਂ ਕੋਈ ਨਹੀਂ ਆਇਆ ਹੋਵੇ ਜਾਣ ਦੀ, ਹਰ ਜਗ੍ਹਾ ਤੋਂ ਆ ਚੁੱਕੇ ਨੇ।
ਹੂੰ। ਤੇ ਕਹਿੰਦੇ ਹੁੰਦੇ ਆ ਵੀ ਬੰਦਾ ਆਪਣੇ ਆਪ ਨੂੰ ਹਾਈਲਾਈਟ ਕਰਨ ਦੇ ਲਈ ਬਹੁਤ ਕੁਝ ਗੱਲਾਂ ਕਰਦਾ ਗਾ, ਪਰ ਅਸੀਂ ਇਹ ਗੱਲਬਾਤ ਤੁਹਾਡੇ ਕੋਲੋਂ ਨਹੀਂ, ਹੁਣ ਅਸੀਂ ਇਹਨਾਂ ਕੋਲੋਂ ਪੁੱਛਾਂਗੇ।
ਹੈ ਹੀ ਨਹੀਂ, ਹੈ ਹੀ ਨਹੀਂ ਇਹੋ ਜਿਹਾ। ਪੁੱਛ ਲਓ ਆਪਾਂ ਤਾਂ ਹੈ ਹੀ ਨਹੀਂ, ਹੈ ਹੀ ਨਹੀਂ।
ਤੇ ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਮਨਜੀਤ ਕੌਰ ਹੈ ਜੀ।
ਇਹਨਾਂ ਨੂੰ ਵੀ ਦੱਸਿਆ ਹੋਊ
ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਮੇਰੇ ਮਾਮਾ ਜੀ ਦੀ ਨੂੰਹ ਠੀਕ ਹੋਈ ਸੀ ਜੀ, 12 ਸਾਲ ਹੋ ਗਏ ਉਹਨਾਂ ਨੂੰ।
ਹੂੰ।
ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਈ ਹੈਗੀ। ਉਸ ਤੋਂ ਬਾਅਦ ਉਹਨਾਂ ਨੂੰ ਦੇਖ ਕੇ ਮੈਂ ਆਈ ਹਾਂ ਅਤੇ ਮੈਨੂੰ ਮਹਿਸੂਸ ਆ ਵੀ ਮੈਂ ਠੀਕ ਹੋਵਾਂਗੀ ਜ਼ਰੂਰ।
ਠੀਕ ਹੈ ਜੀ। ਤੁਹਾਨੂੰ ਸਰਵਾਈਕਲ ਦੀ ਪ੍ਰੋਬਲਮ?
ਹਾਂਜੀ, ਸਰਵਾਈਕਲ ਦੀ ਸਾਰੀ ਬਾਹਾਂ ਜਾਮ ਹੋਈਆਂ ਪਈਆਂ ਸੀਗੀਆਂ ਜੀ ਮੇਰੀਆਂ, ਅਤੇ ਮੈਨੂੰ ਖੁਦ ਹੁਣ ਵੀ ਇਸ ਟਾਈਮ ਬੈਠੇ ਨੂੰ ਮੈਨੂੰ ਫਰਕ ਲੱਗ ਰਿਹਾ।
ਹੂੰ। ਠੀਕ ਹੈ।
ਅਜੇ ਹੁਣੇ ਥੋੜ੍ਹਾ ਹੋਇਆ ਨਾ।
ਹਾਂਜੀ, ਹੁਣੇ ਤਾਂ ਮੈਂ ਬਹਾਦਰਗੜ੍ਹ ਪਟਿਆਲੇ ਤੋਂ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ? ਪਟਿਆਲੇ ਤੋਂ।
ਹਾਂਜੀ, ਪਟਿਆਲੇ ਤੋਂ ਬਹਾਦਰਗੜ੍ਹ।
ਤੇ ਪਹਿਲਾਂ ਕੋਈ ਤੁਸੀਂ ਦਵਾਈ ਵਗੈਰਾ, ਥੈਰੇਪੀ ਵਗੈਰਾ ਲੈਂਦੇ ਸੀ?
ਦਵਾਈਆਂ ਮੈਂ PGI ਤੱਕ ਦਵਾਈਆਂ ਲੈ ਲਈਆਂ ਜੀ ਮੈਂ, ਅਤੇ ਨਹੀਂ ਮੈਨੂੰ ਠੀਕ ਹੋਇਆ, ਸਗੋਂ ਸਾਈਡ ਇਫੈਕਟ ਮੈਨੂੰ ਬਹੁਤ ਜ਼ਿਆਦਾ ਹੋਏ ਆ ਉੱਥੋਂ ਦੇ।
ਠੀਕ ਹੈ ਜੀ।
ਹਾਂਜੀ।
ਤੇ ਹੋਰ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਤੁਹਾਡਾ?
ਪਰਮਜੀਤ ਕੌਰ ਹੈ।
ਪਰਮਜੀਤ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਜੁੜੇ ਹੋਏ ਨੂੰ ਤੇ ਤੁਹਾਨੂੰ ਵੀ ਕੋਈ ਇਹੀ ਪ੍ਰੋਬਲਮ ਆ ਸਰਵਾਈਕਲ ਦੀ?
ਨਹੀਂ, ਮੈਂ ਆਈ ਤਾਂ ਪਹਿਲੀ ਵਾਰ ਆ, ਮੈਨੂੰ ਹੈਗਾ ਸਰਵਾਈਕਲ ਹੀ ਆ।
ਜੀ। ਠੀਕ ਹੈ।
ਹਾਂਜੀ, ਹੁਣ ਥੋੜ੍ਹਾ ਲੱਗ ਰਿਹਾ ਮੈਨੂੰ ਵੀ ਫਰਕ ਹੈਗਾ।
ਤੇ ਕਿੰਨੀ ਪਹਿਲੀ ਵਾਰੀ ਆਏ ਹੋ?
ਹਾਂਜੀ, ਪਹਿਲੀ ਵਾਰ ਆਈ।
ਠੀਕ ਹੈ।
ਹਾਂਜੀ।
ਤੇ ਆਰਾਮ ਫੀਲ ਕਰ ਰਹੇ ਹੋ?
ਹਾਂਜੀ, ਹਾਂਜੀ, ਆਰਾਮ ਹੈਗਾ।
ਠੀਕ ਹੈ।
ਹਾਂਜੀ, ਹਾਂਜੀ।
ਤੇ ਅਸੀਂ ਗੱਲਬਾਤ ਕਰਾਂਗੇ, ਬਾਹਰ ਵੀ ਕੁਝ ਲੋਕ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਵੀ ਤੁਹਾਨੂੰ ਕਿੱਦਾਂ ਦਾ ਲੱਗਦਾ ਹੈ। ਤੇ ਬਾਈ ਜੀ ਹੁਣੀ ਉੱਥੇ ਮੌਜੂਦ ਨੇ, ਦੇਖ ਸਕਦੇ ਹੋ ਵੀ ਗੱਡੀਆਂ ਦੀਆਂ ਜਿਹੜੀਆਂ ਇਸ ਵੇਲੇ ਲਾਈਨਾਂ ਲੱਗੀਆਂ ਹੋਈਆਂ ਨੇ ਤੇ ਇਸ ਤੋਂ ਜ਼ਿਆਦਾ ਇਕੱਠ, ਪਹਿਲਾਂ ਇਸ ਤੋਂ ਜ਼ਿਆਦਾ ਇਕੱਠ ਸੀ। ਤੇ ਗੱਲਬਾਤ ਕਰਾਂਗੇ ਬਾਈ ਜੀ ਹੁਣਾਂ ਨਾਲ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਜਨਕ ਹੈ ਜੀ।
ਜਨਕ।
ਹਾਂਜੀ।
ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਮੈਂ ਜੀ ਬਰਨਾਲੇ ਤੋਂ ਆਇਆ ਹੋਇਆ, ਪਿੰਡ ਸ਼ਹਿਰਾ।
ਬਰਨਾਲੇ ਤੋਂ।
ਹਾਂਜੀ।
ਅੱਛਾ, ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇੱਥੇ ਜਿਹੜਾ ਸਰਵਾਈਕਲ ਦਾ ਹਥੌਲਾ ਕੀਤਾ ਜਾਂਦਾ ਹੈ?
ਅਸੀਂ ਜੀ ਇੱਥੇ ਮੇਰੇ ਲੁਧਿਆਣੇ ਭੈਣ ਮੈਂ ਭਾਈ ਰਹਿੰਦਾ, ਨਾਲੇ ਭਾਈ ਭੈਣ ਰਹਿੰਦੀ ਆ।
ਠੀਕ ਹੈ ਜੀ।
ਉਹ ਪਵਾ ਕੇ ਲੈ ਕੇ ਗਏ ਸੀ ਥੋੜਾ, ਫੇਰ ਆਇਆ ਸੀ ਮੈਂ ਇੱਥੇ ਜੀ।
ਠੀਕ ਹੈ।
ਮੇਰੇ ਲੱਤਾਂ ਖੜ ਗਈਆਂ ਸੀ ਮੇਰੀਆਂ। ਇੱਥੋਂ ਮੈਂ 2 ਮਹੀਨੇ ਪਹਿਲਾਂ ਥੋੜਾ ਪਵਾ ਕੇ ਲੈ ਕੇ ਗਿਆ ਸੀ, ਜਮਾ ਟੱਲੀ ਵਰਗਾ ਹੋ ਕੇ ਗਿਆ ਸੀ।
ਤੁਹਾਨੂੰ ਮਤਲਬ ਇਹ ਚੀਜ਼ ਬਿਮਾਰੀ ਹੈਗੀ ਸੀ?
ਹਾਂਜੀ।
ਠੀਕ ਹੈ।
ਹੁਣ ਫੇਰ ਦੂਰੀ ਆ ਸ਼ਿਕਾਇਤ ਹੋਈ ਹੈ, ਫੇਰ ਮੈਂ ਆਉਣ ਲੱਗਿਆ ਜੀ ਥੋੜਾ ਪਵਾਉਣ ਵਾਸਤੇ।
ਠੀਕ ਹੈ।
ਪੀਜੀਆਈ ਤੱਕ ਧੱਕੇ ਖਾਇਆ ਸੀਗਾ ਮੈਂ, ਕਿਤੇ ਠੀਕ ਨਹੀਂ ਹੋਇਆ ਸੀਗਾ।
ਠੀਕ ਹੈ।
ਇੱਥੇ ਆ ਕੇ ਟੱਲੀ ਵਰਗਾ ਹੋਇਆ ਜੀ ਮੈਂ।
ਤੇ ਕਹਿ ਲਈਏ ਵੀ ਕੁਦਰਤ ਦੀ ਕਰਾਮਾਤ ਤੇ ਡਾਕਟਰੀ ਪੇਸ਼ੇ ਦੇ ਵਿੱਚ ਜੇ ਆਪਾਂ ਡਾਕਟਰਾਂ ਦੇ ਹਿਸਾਬ ਨਾਲ ਦੇਖੀਏ ਤਾਂ ਇਹ ਕਹਿੰਦੇ ਵੀ ਪੀਜੀਆਈ ਤੱਕ ਵੀ ਅਸੀਂ ਜਾ ਆਏ ਪਰ ਆਰਾਮ ਨਹੀਂ ਮਿਲਿਆ। ਕੀ ਨਾਮ ਹੈ ਸਰ ਤੁਹਾਡਾ?
ਵਿਨੋਦ ਚੋਪੜਾ।
ਵਿਨੋਦ ਚੋਪੜਾ।
ਹਾਂਜੀ।
ਕਿੱਥੋਂ ਆਏ ਸਰ?
ਲੁਧਿਆਣਾ ਤੋਂ, ਗਿੱਲੋਂ।
ਲੁਧਿਆਣੇ ਤੋਂ। ਤੇ ਤੁਸੀਂ ਇੱਥੇ ਸਰਵਾਈਕਲ ਦਾ ਕਰਵਾਉਣ ਆਏ ਹੋ ਜਾਂ ਕੋਈ ਤੁਹਾਡੇ ਨਾਲ ਆਇਆ?
ਪਹਿਲੇ ਮੈਂ ਆਇਆ ਸੀ 6-7 ਮਹੀਨੇ ਪਹਿਲੇ।
ਠੀਕ ਹੈ।
ਮੈਂ ਠੀਕ ਹਾਂ ਬਿਲਕੁਲ। ਉਸ ਤੋਂ ਬਾਅਦ ਮੇਰੀ ਬੇਟੀ ਆਈ ਸੀ, ਉਹ ਵੀ ਠੀਕ ਹੈ। ਹੁਣ ਮੈਂ ਮਸ਼ੀਨ ਲੈ ਕੇ ਆਇਆ 2 ਦਿਨ ਤੋਂ।
ਠੀਕ ਹੈ।
ਅਤੇ ਹੁਣ ਉਹਨਾਂ ਦਾ ਅੱਜ ਝਾੜਾ ਹੋ ਜਾਏਗਾ, ਤਿੰਨ ਵਾਰੀ ਕਰਨਾ ਅੱਜ, ਅਤੇ ਉਸ ਤੋਂ ਬਾਅਦ ਫਿਰ ਦੇਖਾਂਗੇ, ਜੇ ਲੋੜ ਪਈ ਤਾਂ ਇੱਕ ਵਾਰ ਫੇਰ ਕਰਾ ਲਾਂਗੇ, ਨਹੀਂ ਤਾਂ ਠੀਕ ਹੀ ਹੈ, ਬਾਕੀ ਤਾਂ ਕੋਈ ਪ੍ਰੋਬਲਮ ਨਹੀਂ ਹੈ ਝਾੜਾ ਹੀ ਕਰਨਾ।
ਅਸਲ ਦੇ ਵਿੱਚ ਇਹ ਹੈ, ਇਹ ਤਾਂ ਨਹੀਂ ਕਿਤੇ ਵੀ ਮਨ ਆਪਣਾ ਕਹਿ ਲਈਏ ਵੀ ਚੰਚਲ ਹੁੰਦਾ ਹੈ, ਪਹਿਲਾਂ ਤਾਂ ਉਹ ਭੱਜਦਾ ਰਹਿੰਦਾ ਤੇ ਉਸ ਤੋਂ ਬਾਅਦ ਇੱਕ ਮਨ ਟਿਕਣ ਦੀ ਗੱਲ ਹੁੰਦੀ ਹੈ। ਕਿਤੇ ਇਹ ਤਾਂ ਨਹੀਂ ਵੀ ਮਨ ਨੇ ਤੁਹਾਡੇ ਨੇ ਕਿਹਾ ਵੀ ਇੱਥੋਂ ਠੀਕ ਹੋ ਜਾਏਗਾ, ਕਿਤੇ ਉਹ ਕਰਾਮਾਤ ਨਾ ਹੋਵੇ?
ਨਹੀਂ ਨਹੀਂ, ਸਾਡੇ ਮਨ ਨੇ ਕਿਹਾ ਵੀ ਇੱਥੇ ਠੀਕ ਹੋਣਾ। ਸਾਡਾ ਮਨ ਹੀ ਕਹਿੰਦਾ ਵੀ ਇੱਥੇ ਠੀਕ ਹੋਣਾ। ਅਸੀਂ ਡਾਕਟਰਾਂ ਕੋਲ ਵੀ ਜਾ ਆਏ ਹਾਂ, ਆਪਣਾ ਜਿਹੜਾ ਮੱਲਣ ਵਾਲੇ ਨਹੀਂ ਹੁੰਦੇ, ਮਾਲਿਸ਼ ਮੁਲਿਸ਼ ਕਰਨ ਵਾਲੇ, ਹਾਂ, ਉਹਨਾਂ ਕੋਲ ਵੀ ਜਾ ਆਏ ਹਾਂ, ਕੋਈ ਫਰਕ ਨਹੀਂ ਪਿਆ।
ਜੀ, ਥੈਰੇਪੀ ਵਾਲੇ।
ਫਿਰ ਅਸੀਂ ਇੱਧਰ ਆਏ, ਕਿਸੇ ਨੇ ਦੱਸਿਆ ਸਾਨੂੰ ਵੀ ਇੱਥੇ ਆ ਜਾਓ।
ਠੀਕ ਹੈ।
ਇੱਥੇ ਆਏ ਅਸੀਂ, ਬਿਲਕੁਲ ਬਿਲਕੁਲ ਠੀਕ ਆ। ਮੈਂ 6 ਮਹੀਨੇ 7 ਮਹੀਨੇ ਪਹਿਲੇ ਮਤਲਬ ਕਿ ਆਇਆ ਸੀ, ਠੀਕ ਆ ਹੁਣ।
ਤੇ ਸਾਡੇ ਨਾਲ ਸਰਦਾਰ ਸਾਹਿਬ ਵੀ ਮੌਜੂਦ ਨੇ, ਗੱਲਬਾਤ ਕਰਾਂਗੇ। ਕੀ ਨਾਮ ਹੈ ਸਰ ਤੁਹਾਡਾ?
ਮੇਰਾ ਦਰਸ਼ਨ ਸਿੰਘ ਹੈ ਜੀ।
ਦਰਸ਼ਨ ਸਿੰਘ।
ਹਾਂਜੀ।
ਕਹਿੰਦੇ ਹੁੰਦੇ ਆ ਜੀ ਗੁਰਸਿੱਖ ਬੰਦਾ ਤਾਂ ਵੈਸੇ ਹੀ ਮਤਲਬ ਝਾੜਿਆਂ ਦੇ ਵਿੱਚ ਵਿਸ਼ਵਾਸ ਨਹੀਂ ਕਰਦਾ, ਪਰ ਤੁਹਾਡਾ ਯਕੀਨ ਕਿਵੇਂ ਬਣ ਗਿਆ ਇੱਥੇ?
ਨਹੀਂ, ਜਿਹੜਾ ਝਾੜਾ ਕਰਦੇ ਨੇ ਉਹ ਵੀ ਗੁਰਸਿੱਖ ਨੇ ਜੀ। ਜੇ ਉਹਨਾਂ ਨੂੰ ਬਖਸ਼ਿਸ਼ ਆ ਤਾਂ ਉਹ ਕਰ ਰਹੇ ਨੇ ਜੀ। ਦੁਨੀਆ ਨੂੰ ਆਰਾਮ ਆ ਰਿਹਾ। ਅਸੀਂ ਵੀ YouTube ਤੇ ਦੇਖ ਕੇ ਇਹਨੂੰ ਪਹਿਲਾਂ ਸਾਡੇ ਭਰਜਾਈ ਆਏ ਸੀਗੇ, ਹੁਣ ਮੈਂ ਆਪਣੀ ਮਿਸਿਜ ਨੂੰ ਲੈ ਕੇ ਆਇਆ।
ਤੇ ਆਰਾਮ ਮਿਲ ਰਿਹਾ ਹੈ?
ਹਾਂ ਹਾਂ ਜੀ, ਆਰਾਮ ਆ, ਤਾਂ ਹੀ ਉਹ ਸਾਨੂੰ ਅੱਜ ਉਹੀ ਲੈ ਕੇ ਆਏ ਨੇ ਦੁਬਾਰਾ ਨਾਲ।
ਠੀਕ ਹੈ।
ਹਾਂ, ਅਸੀਂ ਆਈ ਪਹਿਲੀ ਵਾਰ ਆਏ ਜੀ, ਸਾਡੀ ਭਰਜਾਈ ਦੂਜੀ ਵਾਰ ਆਈ, ਸਾਨੂੰ ਨਾਲ ਲੈ ਕੇ ਆਈ ਆ ਜਾਣੀ ਨਾਲ ਜੀ।
ਪਹਿਲੀ ਵਾਰੀ ਆਏ ਹੋ? ਠੀਕ ਠੀਕ ਹੈ।
ਸਾਨੂੰ ਪਤਾ ਨਹੀਂ ਸੀ ਰਾਹ ਦਾ ਇੱਧਰ, ਵੈਸੇ ਤਾਂ ਘੁੰਮਦੇ ਰਹੀਦਾ ਪਰ ਨਹੀਂ ਪਤਾ ਘਰ ਦਾ ਨਹੀਂ ਪਤਾ।
ਪਹਿਲਾਂ ਦਵਾਈਆਂ ਵਗੈਰਾ ਕਿੰਨੀਆਂ ਕੁ ਖਾ ਲਈਆਂ ਫਿਰ ਤੁਸੀਂ?
ਦਵਾਈਆਂ 10 ਸਾਲ ਹੋ ਗਏ।
ਹੂੰ।
ਪਰ ਆਰਾਮ ਨਹੀਂ ਮਿਲਿਆ?
ਕੋਈ ਫਰਕ ਨਹੀਂ, ਸਰਵਾਈਕਲ ਤੋਂ ਫਰਕ ਨਹੀਂ, ਚੱਕਰ ਨਹੀਂ ਹਟਦੇ ਸੀ। ਆਹ ਹੁਣ ਵੀ ਪਰਸੋਂ ਵੀ ਦਵਾਈ ਲੈ ਕੇ ਆਇਆ ਖਮਾਣੋਂ ਤੋਂ, ਵੈਸੇ ਨਹੀਂ ਫਰਕ ਪਿਆ, ਹਸਪਤਾਲ ਸਾਰੇ ਘੁੰਮ ਲਏ। ਜਾਣੀ ਇਹ ਪਹਿਲੇ ਝਾੜੇ ਨੇ ਫਰਕ ਪੈ ਗਿਆ।
ਜਿਵੇਂ ਕਿ ਤੁਹਾਡੇ ਆਸ ਪਾਸ ਹੀ ਖੜੇ ਨੇ ਜੀ, ਕਈ ਲੋਕ ਇਹ ਕਹਿ ਰਹੇ ਨੇ ਅਸੀਂ ਤਾਂ ਪੀਜੀਆਈ ਤੱਕ ਵੀ ਘੁੰਮੇ ਆਏ।
ਹਾਂ ਜੀ ਹਾਂ, ਬਸ ਉਹੀ ਗੱਲਾਂ ਕਰਦੇ ਸੀ ਬਹੁਤ ਦੇਰ ਪਹਿਲਾਂ ਹੀ ਗੱਲਾਂ ਕਰਕੇ ਵੀ ਤੁਸੀਂ ਕਿੱਥੋਂ ਆਏ, ਕਿਵੇਂ ਤੁਹਾਨੂੰ ਪਤਾ ਲੱਗੇ, ਸਾਰੀਆਂ ਗੱਲਾਂ ਅਸੀਂ ਉਸੇ ਕਰਕੇ ਹੀ ਵੀ ਆਪਣੇ ਇੰਟਰੋਡਕਸ਼ਨ ਕਰ ਰਹੇ ਸੀ ਵੀ ਕੀ ਗੱਲਬਾਤ ਆ, ਕਿਵੇਂ ਹੋ ਰਹੀ ਆ, ਵੀ ਤੁਹਾਨੂੰ ਕਿਵੇਂ ਪਤਾ ਲੱਗਿਆ। ਉਹੀ ਗੱਲਾਂ ਕੀਤੀਆਂ ਨੇ, ਜਿਵੇਂ ਬਾਈ ਜੀ ਨੇ ਦੱਸਿਆ ਤੁਹਾਨੂੰ ਸਾਰਾ ਕੁਛ ਵੀ ਮੈਨੂੰ ਇੱਥੋਂ ਆਰਾਮ ਆਇਆ। ਉਹ ਬਜ਼ੁਰਗ ਨੇ, ਹੋਰ ਕਈ ਲੰਘ ਗਏ ਸਾਡੇ ਤੋਂ ਪਹਿਲਾਂ ਆ ਕੇ, ਉਹ ਵੀ ਦੱਸ ਕੇ ਗਏ ਨੇ। ਹੁਣ ਇੱਕ ਬੰਦਾ ਮੋਰਿੰਡੇ ਤੋਂ ਆਇਆ ਸੀਗਾ। ਜੇ ਆਰਾਮ ਆ ਰਿਹਾ ਤਾਂ ਆ ਰਹੇ ਨੇ।
ਕਿਤੇ ਨਾ ਕਿਤੇ ਲੋਕਾਂ ਦਾ ਵਿਸ਼ਵਾਸ ਹੈ, ਲੋਕਾਂ ਦਾ ਮਨ ਇੱਥੇ ਲੱਗ ਚੁੱਕਿਆ ਹੈ ਤੇ ਕਈ ਲੋਕਾਂ ਨੂੰ ਆਰਾਮ ਵੀ ਮਿਲ ਚੁੱਕਿਆ ਹੈ। ਤੇ ਤੁਸੀਂ ਦੇਖ ਸਕਦੇ ਹੋ ਵੀ ਇਹਨਾਂ ਲੋਕਾਂ ਦਾ ਇਹੀ ਕਹਿਣਾ ਹੈ ਵੀ ਅਸੀਂ ਪੀਜੀਆਈ ਤੱਕ ਵੀ ਕਹਿ ਲਈਏ ਵੀ ਧੱਕੇ ਖਾ ਖਾ ਮੁੜ ਆਏ, ਪਰ ਸਾਨੂੰ ਹੈ ਜਿਹੜਾ ਉਹ ਆਰਾਮ ਨਹੀਂ ਮਿਲਿਆ, ਜੋ ਇੱਥੇ ਤਿੰਨ ਹਥੌਲਿਆਂ ਦੇ ਨਾਲ, ਜਿਹੜਾ ਕਹਿ ਲਈਏ ਝਾੜਿਆਂ ਦੇ ਨਾਲ ਸਾਨੂੰ ਆਰਾਮ ਮਿਲ ਗਿਆ ਸੀ। ਤੇ ਹੁਣ ਇਹ ਤੁਸੀਂ ਦੇਖਣਾ ਹੈ ਵੀ ਇਹ ਤੁਹਾਨੂੰ ਗੱਲਬਾਤ ਦੇ ਵਿੱਚ ਕਿੰਨਾ ਕੁ ਦਮ ਲੱਗਦਾ, ਕਿਉਂਕਿ ਇਹਨਾਂ ਲੋਕਾਂ ਦਾ ਜਿਹੜਾ ਕਹਿ ਲਈਏ ਇਹਨਾਂ ਦੀ ਖੁਦ ਜ਼ਬਾਨੀ ਇਹੀ ਕਹਿਣਾ ਹੈ ਵੀ ਸਾਡੇ ਜਿਹੜੇ ਪੈਸੇ ਬਚ ਗਏ ਨੇ ਤੇ ਇੱਥੇ ਆ ਕੇ ਸਾਨੂੰ ਆਰਾਮ ਮਿਲਿਆ। ਤੇ ਹੁਣ ਦੇਖਦੇ ਆ ਵੀ ਕਿੰਨੇ ਕੁ ਲੋਕ ਨੇ ਜਿਹੜੇ ਇਸ ਵੀਡੀਓ ਨੂੰ ਸ਼ੇਅਰ ਕਰਦੇ ਆ ਤੇ ਕਿੰਨੇ ਕੁ ਲੋਕ ਨੇ ਜਿਹੜੇ ਇਸ ਗੱਲ ਤੇ ਟਿੱਪਣੀ ਕਰਦੇ ਆ ਵੀ ਇਹ ਗੱਲ ਵਾਕਈ ਸੱਚ ਹੈ ਜਾਂ ਉੱਦਾਂ ਹੀ ਹਵਾ ਦੇ ਵਿੱਚ ਸ਼ੋਸ਼ੇਬਾਜ਼ੀਆਂ ਛੱਡੀਆਂ ਜਾ ਰਹੀਆਂ ਨੇ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ jagbani ਟੀਵੀ ਲਈ ਮੈਂ ਪ੍ਰਕਾਸ਼ ਸ਼ਰਮਾ।